ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੋਨਾਂ ਜਥੇਬੰਦੀਆਂ ਵੱਲੋਂ ਇੰਦਰਵੀਰ ਸਿੰਘ ਕਾਦੀਆਂ, ਦਿਲਬਾਗ ਸਿੰਘ ਗਿੱਲ। ਬੇਨਤੀ ਇਹ ਆ ਵੀ ਆਪਾਂ ਜਿਹੜਾ ਟੋਲ ਬੰਦ ਕੀਤਾ ਸੀ, ਉਹਦੀ ਜਿਹੜੀ ਕੱਲ ਸੁਣਵਾਈ ਹੋਈ ਆ ਕੋਰਟ ਦੇ ਵਿੱਚ, ਅਸੀਂ ਉਹਦੇ ਵਿੱਚ ਪਾਰਟੀ ਬਣਨ ਲਈ ਆਪਣੀ ਐਪਲੀਕੇਸ਼ਨ ਤਿਆਰ ਕੀਤੀ ਸੀ ਔਰ ਸਾਡੀ ਸੁਣਵਾਈ ਜਿਹੜੀ ਜਾ ਕੇ ਢਾਈ ਤਿੰਨ ਵਜੇ ਹੋਈ ਆ। ਦੋ ਸੌ ਉਨਾਹਠ ਨੰਬਰ ਕੇਸ ਸੀਗਾ। ਉਹਦੇ 'ਚ ਐ ਵੀ ਜੱਜ ਸਾਹਿਬ ਨੇ ਇਹ ਗੱਲ ਕਹਿਤੀ ਵੀ ਤੁਹਾ ਤੁਸੀਂ ਇਹਦੇ ਵਿੱਚ ਪਾਰਟੀ ਨਹੀਂ ਬਣ ਸਕਦੇ, ਤੁਸੀਂ ਇੱਕ ਨਵੀਂ ਰਿਟ ਦਾਇਰ ਕਰ ਸਕਦੇ ਆ। ਦੂਜੇ ਬੰਨੇ ਸਰਕਾਰ ਦਾ ਵਕੀਲ ਆ, ਪੰਜਾਬ ਸਰਕਾਰ ਦੇ ਵਕੀਲ ਨੇ ਪੂਰੀ ਬਹਿਸ ਕੀਤੀ। ਬਹਿਸ ਕਰਨ ਦੇ ਬਾਵਜੂਦ ਵੀ ਕੋਈ ਗੱਲ ਨਹੀਂ ਬਣੀ ਤਾਂ ਉਹਨਾਂ ਨੇ ਡਾਇਰੈਕਸ਼ਨ ਕਰ ਦਿੱਤੀ ਆ ਭਈ ਇਹ ਟੋਲ ਆ ਜਿਹੜਾ ਐਨ ਐਚ ਏ ਨੂੰ ਚਾਲੂ ਕਰਕੇ ਦਿਓ। ਔਰ ਪੰਜਾਬ ਸਰਕਾਰ ਨੇ ਚਾਰ ਹਫ਼ਤੇ ਦਾ ਸਮਾਂ ਲੈ ਲਿਆ, ਪਰ ਸਮਾਂ ਇਹ ਨਹੀਂ ਕਹਿੰਦਾ ਵੀ ਉਹ ਸਮੇਂ ਤੇ ਜਾ ਕੇ ਟੋਲ ਚਾਲੂ ਹੋਊਗਾ। ਟੋਲ ਉਹ ਕਿਸੇ ਸਮੇਂ ਵੀ ਚਾਲੂ ਕਰ ਸਕਦੇ ਆ। ਤੇ ਸਾਡੀ ਬੇਨਤੀ ਆ ਵੀ ਇੱਕ ਵਾਰੀ ਆਪਾਂ ਸਾਰੇ ਟੋਲ ਦੇ ਉੱਪਰ ਦਸ ਕੁ ਵਜੇ ਇਕੱਠੇ ਹੋ ਜਾਈਏ, ਤਾਂ ਜੋ ਸਾਰੇ ਹੀ ਜਿੰਨੇ ਵੀ ਸਾਡੀ ਵੀਡੀਓ ਨੂੰ ਸੁਣਨ, ਇੱਕ ਵਾਰੀ ਟੋਲ ਤੇ ਪਹੁੰਚਣ ਦੀ ਕਿਰਪਾਲਤਾ ਜ਼ਰੂਰ ਕਰੋ, ਜਿਹਦੇ 'ਚ ਟਰੱਕ ਯੂਨੀਅਨ ਦੇ ਪ੍ਰਧਾਨ, ਟੈਕਸੀ ਯੂਨੀਅਨ ਦੇ ਪ੍ਰਧਾਨ, ਟੈਂਪੂ ਯੂਨੀਅਨ ਦੇ ਪ੍ਰਧਾਨ, ਹਿਊਮਨ ਰਾਈਟ ਵਾਲੇ, ਜਿਹੜੀਆਂ ਹੋਰ ਜਥੇਬੰਦੀਆਂ ਸਾਡੇ ਨਾਲ ਜੁੜੀਆਂ ਸੀ ਉਹ ਵੀ, ਜਿਹੜੀਆਂ ਧਾਰਮਿਕ ਸੰਸਥਾਵਾਂ ਜੁੜੀਆਂ ਸੀ ਉਹ ਵੀ। ਦੇਖੋ, ਇਹ ਇੱਕ ਧੱਕਾ ਵਾ, ਬੜਾ ਜ਼ਬਰਦਸਤ ਧੱਕਾ ਜਿਹੜਾ ਸਾਡੇ ਨਾਲ ਹੁੰਦਾ ਔਰ ਸਾਡੀ ਆਵਾਜ਼ ਨੂੰ ਸੁਣਿਆ ਨਹੀਂ ਜਾ ਰਿਹਾ। ਨਾ ਸਾਡੀ ਆਵਾਜ਼ ਨੂੰ ਕੋਰਟਾਂ ਸੁਣ ਰਹੀਆਂ ਨੇ, ਨਾ ਕੋਈ ਅਦਾਲਤਾਂ ਸੁਣ ਰਹੀਆਂ ਨੇ, ਨਾ ਕੋਈ ਪ੍ਰਸ਼ਾਸਨ ਸੁਣ ਰਿਹਾ। ਇਸ ਕਰਕੇ ਕੱਲ ਨੂੰ ਸਾਨੂੰ ਇੱਥੋਂ ਕੁੱਟ ਮਾਰ ਕੇ ਤੇ ਉਠਾ ਦੇਣ, ਉਹ ਗੱਲ ਵੱਖਰੀ ਆ, ਪਰ ਅਸੀਂ ਇਹਨਾਂ ਦੀ ਕਿਸੇ ਗੱਲ ਨਾਲ ਸਹਿਮਤ ਨਹੀਂ ਹੈਗੇ ਕਿ ਬਿਨਾਂ ਰੇਟ ਘਟਾਏ ਕੋਈ ਟੋਲ ਚਲਾ ਲਵੇ। ਟੋਲ ਇਹ ਚਲਾਉਣ, ਅਸੀਂ ਨਹੀਂ ਕਹਿੰਦੇ ਵੀ ਟੋਲ ਬੰਦ ਰੱਖਣ, ਪਰ ਟੋਲ ਨੂੰ ਚਲਾਉਣ ਦੇ ਲਈ ਜੋ ਸਾਡੀਆਂ ਮੰਗਾਂ ਨੇ ਉਹ ਮੰਨੀਆਂ ਜਾਣ। ਅਸੀਂ ਉਹਦਾ ਕਰਕੇ ਸੰਘਰਸ਼ ਕਰ ਰਹੇ ਹਾਂ ਔਰ ਅਸੀਂ ਦੋਨੇ ਜਥੇਬੰਦੀਆਂ ਇਹ ਸੰਘਰਸ਼ ਜਾਰੀ ਰੱਖਾਂਗੇ। ਕੱਲ ਦਸ ਤੋਂ ਗਿਆਰਾਂ ਵਜੇ ਦੇ ਵਿੱਚ ਇੱਥੇ ਇਕੱਠੇ ਹੋਣਾ, ਸਾਰਿਆਂ ਨੂੰ ਬੇਨਤੀ ਆ ਪਹੁੰਚੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੋਨਾਂ ਜਥੇਬੰਦੀਆਂ ਵੱਲੋਂ ਇੰਦਰਵੀਰ ਸਿੰਘ ਕਾਦੀਆਂ, ਦਿਲਬਾਗ ਸਿੰਘ ਗਿੱਲ। ਬੇਨਤੀ ਇਹ ਆ ਵੀ ਆਪਾਂ ਜਿਹੜਾ ਟੋਲ ਬੰਦ ਕੀਤਾ ਸੀ, ਉਹਦੀ ਜਿਹੜੀ ਕੱਲ੍ਹ ਸੁਣਵਾਈ ਹੋਈ ਆ ਕੋਰਟ ਦੇ ਵਿੱਚ, ਅਸੀਂ ਉਹਦੇ ਵਿੱਚ ਪਾਰਟੀ ਬਣਨ ਲਈ ਆਪਣੀ ਐਪਲੀਕੇਸ਼ਨ ਤਿਆਰ ਕੀਤੀ ਸੀ ਔਰ ਸਾਡੀ ਸੁਣਵਾਈ ਜਿਹੜੀ ਜਾ ਕੇ ਢਾਈ ਤਿੰਨ ਵਜੇ ਹੋਈ ਆ। ਦੋ ਸੌ ਉਨਾਹਠ ਨੰਬਰ ਕੇਸ ਸੀਗਾ। ਉਹਦੇ 'ਚ ਐਂ ਵੀ ਜੱਜ ਸਾਹਿਬ ਨੇ ਇਹ ਗੱਲ ਕਹਿਤੀ ਵੀ ਤੁਹਾ ਤੁਸੀਂ ਇਹਦੇ ਵਿੱਚ ਪਾਰਟੀ ਨਹੀਂ ਬਣ ਸਕਦੇ, ਤੁਸੀਂ ਇੱਕ ਨਵੀਂ ਰਿਟ ਦਾਇਰ ਕਰ ਸਕਦੇ ਆ। ਦੂਜੇ ਬੰਨੇ ਸਰਕਾਰ ਦਾ ਵਕੀਲ ਆ, ਪੰਜਾਬ ਸਰਕਾਰ ਦੇ ਵਕੀਲ ਨੇ ਪੂਰੀ ਬਹਿਸ ਕੀਤੀ। ਬਹਿਸ ਕਰਨ ਦੇ ਬਾਵਜੂਦ ਵੀ ਕੋਈ ਗੱਲ ਨਹੀਂ ਬਣੀ ਤਾਂ ਉਹਨਾਂ ਨੇ ਡਾਇਰੈਕਸ਼ਨ ਕਰ ਦਿੱਤੀ ਆ ਭਈ ਇਹ ਟੋਲ ਆ ਜਿਹੜਾ ਐਨ ਐਚ ਏ ਨੂੰ ਚਾਲੂ ਕਰਕੇ ਦਿਓ। ਔਰ ਪੰਜਾਬ ਸਰਕਾਰ ਨੇ ਚਾਰ ਹਫ਼ਤੇ ਦਾ ਸਮਾਂ ਲੈ ਲਿਆ, ਪਰ ਸਮਾਂ ਇਹ ਨਹੀਂ ਕਹਿੰਦਾ ਵੀ ਉਹ ਸਮੇਂ ਤੇ ਜਾ ਕੇ ਟੋਲ ਚਾਲੂ ਹੋਊਗਾ। ਟੋਲ ਉਹ ਕਿਸੇ ਸਮੇਂ ਵੀ ਚਾਲੂ ਕਰ ਸਕਦੇ ਆ। ਤੇ ਸਾਡੀ ਬੇਨਤੀ ਆ ਵੀ ਇੱਕ ਵਾਰੀ ਆਪਾਂ ਸਾਰੇ ਟੋਲ ਦੇ ਉੱਪਰ ਦਸ ਕੁ ਵਜੇ ਇਕੱਠੇ ਹੋ ਜਾਈਏ, ਤਾਂ ਜੋ ਸਾਰੇ ਹੀ ਜਿੰਨੇ ਵੀ ਸਾਡੀ ਵੀਡੀਓ ਨੂੰ ਸੁਣਨ, ਇੱਕ ਵਾਰੀ ਟੋਲ ਤੇ ਪਹੁੰਚਣ ਦੀ ਕਿਰਪਾਲਤਾ ਜ਼ਰੂਰ ਕਰੋ। ਜਿਹਦੇ 'ਚ ਟਰੱਕ ਯੂਨੀਅਨ ਦੇ ਪ੍ਰਧਾਨ, ਟੈਕਸੀ ਯੂਨੀਅਨ ਦੇ ਪ੍ਰਧਾਨ, ਟੈਂਪੂ ਯੂਨੀਅਨ ਦੇ ਪ੍ਰਧਾਨ, ਹਿਊਮਨ ਰਾਈਟ ਵਾਲੇ, ਜਿਹੜੀਆਂ ਹੋਰ ਜਥੇਬੰਦੀਆਂ ਸਾਡੇ ਨਾਲ ਜੁੜੀਆਂ ਸੀ ਉਹ ਵੀ, ਜਿਹੜੀਆਂ ਧਾਰਮਿਕ ਸੰਸਥਾਵਾਂ ਜੁੜੀਆਂ ਸੀ ਉਹ ਵੀ। ਦੇਖੋ, ਇਹ ਇੱਕ ਧੱਕਾ ਵਾ, ਬੜਾ ਜ਼ਬਰਦਸਤ ਧੱਕਾ ਜਿਹੜਾ ਸਾਡੇ ਨਾਲ ਹੁੰਦਾ ਔਰ ਸਾਡੀ ਆਵਾਜ਼ ਨੂੰ ਸੁਣਿਆ ਨਹੀਂ ਜਾ ਰਿਹਾ। ਨਾ ਸਾਡੀ ਆਵਾਜ਼ ਨੂੰ ਕੋਰਟਾਂ ਸੁਣ ਰਹੀਆਂ ਨੇ, ਨਾ ਕੋਈ ਅਦਾਲਤਾਂ ਸੁਣ ਰਹੀਆਂ ਨੇ, ਨਾ ਕੋਈ ਪ੍ਰਸ਼ਾਸਨ ਸੁਣ ਰਿਹਾ। ਇਸ ਕਰਕੇ ਕੱਲ੍ਹ ਨੂੰ ਸਾਨੂੰ ਇੱਥੋਂ ਕੁੱਟ ਮਾਰ ਕੇ ਤੇ ਉਠਾ ਦੇਣ, ਉਹ ਗੱਲ ਵੱਖਰੀ ਆ, ਪਰ ਅਸੀਂ ਇਹਨਾਂ ਦੀ ਕਿਸੇ ਗੱਲ ਨਾਲ ਸਹਿਮਤ ਨਹੀਂ ਹੈਗੇ ਕਿ ਬਿਨਾਂ ਰੇਟ ਘਟਾਏ ਕੋਈ ਟੋਲ ਚਲਾ ਲਵੇ। ਟੋਲ ਇਹ ਚਲਾਉਣ, ਅਸੀਂ ਨਹੀਂ ਕਹਿੰਦੇ ਵੀ ਟੋਲ ਬੰਦ ਰੱਖਣ, ਪਰ ਟੋਲ ਨੂੰ ਚਲਾਉਣ ਦੇ ਲਈ ਜੋ ਸਾਡੀਆਂ ਮੰਗਾਂ ਨੇ ਉਹ ਮੰਨੀਆਂ ਜਾਣ। ਅਸੀਂ ਉਹਦਾ ਕਰਕੇ ਸੰਘਰਸ਼ ਕਰ ਰਹੇ ਹਾਂ ਔਰ ਅਸੀਂ ਦੋਨੇ ਜਥੇਬੰਦੀਆਂ ਇਹ ਸੰਘਰਸ਼ ਜਾਰੀ ਰੱਖਾਂਗੇ। ਕੱਲ੍ਹ ਦਸ ਤੋਂ ਗਿਆਰਾਂ ਵਜੇ ਦੇ ਵਿੱਚ ਇੱਥੇ ਇਕੱਠੇ ਹੋਣਾ, ਸਾਰਿਆਂ ਨੂੰ ਬੇਨਤੀ ਆ ਪਹੁੰਚੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।